ਸਰਕਾਰ ਦਾ ਇਹ ਉਪਰਾਲਾ ਹੈ ਕਿ ਹਰ ਨੌਜਵਾਨ ਜਿਹੜਾ ਉਹ ਦੇਸ਼ ਦੀ ਤਰੱਕੀ ਦੇ ਵਿੱਚ ਯੋਗਦਾਨ ਪਾਵੇ, ਪੜ੍ਹੇ ਲਿਖੇ, ਕਾਮਯਾਬ ਹੋਵੇ, ਗੇਮਾਂ ਕਰੇ, ਆਪਦਾ ਰੋਜ਼ਗਾਰ ਕਰੇ, ਮਾਂ-ਬਾਪ ਦੀ ਸੇਵਾ ਕਰੇ। ਉਹਨੂੰ ਲੈ ਕੇ ਹਰ ਇੱਕ ਪਿੰਡ ਦੇ ਵਿੱਚ ਅਸੀਂ ਜਿਹੜਾ ਪਿੰਡ ਪਿੰਡ ਜਾ ਕੇ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਸਾਡਾ ਉਹ ਚੱਲ ਰਿਹਾ ਪੰਜਾਬ ਦੇ ਅੰਦਰ, ਤੇ ਉਹਦੇ ਵਿੱਚ ਹਰ ਇੱਕ ਪਿੰਡ ਦੇ ਨੌਜਵਾਨ ਨੂੰ ਅਸੀਂ ਇਹ ਦਵਾਉਂਦੇ ਕਿ ਉਹ ਇੱਕ ਚੰਗਾ ਨਾਗਰਿਕ ਬਣ ਕੇ ਨਸ਼ਿਆਂ ਦੇ ਵਿਰੁੱਧ ਖੜਾ ਹੋਵੇ। ਜਿਹੜੇ ਨੌਜਵਾਨ ਨਸ਼ਾ ਕਰਦੇ ਆ, ਉਹਨਾਂ ਨੂੰ ਠੀਕ ਕਰਨ ਵਾਸਤੇ ਜਿਹੜਾ ਹੈਗਾ ਉਹਨੂੰ ਹਸਪਤਾਲ 'ਚ ਲੈ ਕੇ ਆਵੇ, ਸਮਝਾਵੇ। ਹਰ ਇੱਕ ਬੰਦੇ ਦੀ ਅਸੀਂ ਜ਼ਿੰਮੇਵਾਰੀ ਲਾ ਰਹੇ ਹਾਂ ਔਰ ਸਰਕਾਰ ਇਹਦੇ ਲਈ ਜਿਹੜਾ ਉਹ ਦਿਨ ਰਾਤ ਇੱਕ ਕਰ ਰਹੀ ਹੈ।
ਕਿਸ ਤਰ੍ਹਾਂ ਦਾ ਅਗਲਾ ਹੁੰਗਾਰਾ ਮਿਲਿਆ ਲੋਕਾਂ ਵੱਲੋਂ?
ਬਹੁਤ ਵਧੀਆ ਹੁੰਗਾਰਾ ਜੀ, ਔਰ ਲਗਾਤਾਰ ਜਿਹੜਾ ਬੀਬੀਆਂ ਮਾਈਆਂ ਸਭ ਆਉਂਦੇ ਆ ਔਰ ਉਹ ਇਸ ਉਪਰਾਲੇ ਨੂੰ ਸਲਾਹੁੰਦੇ ਆ ਵੀ ਭਾਈ ਤੁਸੀਂ ਬਹੁਤ ਚੰਗਾ ਉਪਰਾਲਾ ਕਰ ਰਹੇ ਹੋ।
ਤਾਂ ਕੋਈ ਪਬਲਿਕ ਨੂੰ ਮੈਸੇਜ ਦੇਣਾ ਚਾਹੋਗੇ, ਜਿਸ ਤਰ੍ਹਾਂ ਕੋਈ ਨਸ਼ਾ ਵੇਚਦਾ ਜਾਂ ਕਰਦਾ?
ਦੇਖੋ, ਸਰਕਾਰ ਨੇ ਪਹਿਲਾਂ ਤੋਂ ਹੀ ਸਤਾਨਵੇਂ ਸੱਤ ਸੌ ਇਕਾਨਵੇਂ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ ਨੰਬਰ ਪਹਿਲਾਂ ਹੀ ਜਿਹੜਾ ਹੈ ਉਹ ਡਿਸਪਲੇ ਕੀਤਾ ਹੋਇਆ। ਉਹਦੇ ਤੇ ਜੇ ਕੋਈ ਬੰਦਾ ਨਸ਼ਾ ਵੇਚਦਾ, ਉਹਦੇ ਬਾਰੇ ਸਾਨੂੰ ਜਿਹੜੀ ਜਾਣਕਾਰੀ ਦਿਓ, ਤੇ ਜੇਕਰ ਕੋਈ ਬੰਦਾ ਨਸ਼ਾ ਕਰਦਾ ਤਾਂ ਉਹ ਵੀ ਸਾਨੂੰ ਦਿਓ। ਅਸੀਂ ਉਹਦਾ ਨਸ਼ਾ ਛੁਡਾਵਾਂਗੇ, ਉਹਨੂੰ ਸਕਿੱਲ ਦੇ ਕੋਰਸ ਵੀ ਕਰਾਵਾਂਗੇ, ਉਹਨੂੰ ਲੋਨ ਵੀ ਦੇਵਾਂਗੇ ਔਰ ਉਹਨੂੰ ਦੇਸ਼ ਦਾ ਇੱਕ ਜਿਹੜਾ ਜ਼ਿੰਮੇਵਾਰ ਨਾਗਰਿਕ ਬਣਾਵਾਂਗੇ।